ਬੀਤੀ ਨੌਂ ਦਸੰਬਰ ਨੂੰ Azad TV ਦੇ ਪ੍ਰੈਜ਼ੈਂਟਰ ਸ਼੍ਰੀ ਰਵਿੰਦਰ ਚੋਹਾਨ ਜੀ ਦੇ ਧਰਮ ਪਤਨੀ ਸ੍ਰੀਮਤੀ ਸੁਰਿੰਦਰ ਚੋਹਾਨ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸਨ, ਜਿਨ੍ਹਾਂ ਦੀ funeral Slough Crematorium, Stoke Road, Slough S L two five E X 'ਚ ਸਵੇਰੇ ਗਿਆਰਾਂ ਵਜੇ ਕੀਤਾ ਜਾਵੇਗਾ, ਜਿਸ ਉਪਰੰਤ ਨਿਰੰਕਾਰੀ ਭਵਨ ਵਿਖੇ ਸਕਰੀਨ ਤੇ ਚੱਲ ਰਹੇ ਸਮੇਂ, ਤਾਰੀਖ ਅਤੇ ਸਥਾਨ ਅਨੁਸਾਰ ਅਰਦਾਸ ਕੀਤੀ ਜਾਵੇਗੀ। ਸੋ ਵਧੇਰੇ ਜਾਣਕਾਰੀ ਲਈ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਫੋਨ ਵੀ ਕਰ ਸਕਦੇ ਹੋ।